ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਵੱਡੀ ਗਾਂ ਤੋਕੜ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਜੀ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਸਹਿਣੇ ਦੇ।
ਸੈਣੇ ਭਦੌੜ ਜੀ, ਪੱਖੋਂ ਕੈਂਚੀ ਇੱਧਰ ਜੀ।
ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਸੱਤ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ ਜੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਵੀ ਹੈ ਜੀ। ਇਹ ਕੱਲ੍ਹ ਸੂਈ ਆ ਜੀ ਸਵੇਰੇ।
ਕੱਲ ਸੂਈ ਹੈ। ਬੱਚਾ ਕੀ ਹੈ ਬਾਈ?
ਵੱਛੀ ਆ ਜੀ।
ਵੱਛੀ ਆਹੀ ਹੈ ਬੱਚੇ ਦੀ?
ਹਾਂਜੀ,
ਬੱਚਾ ਬਾਈ ਮਗਰ ਵੱਛੀ ਹੈ, ਵੱਛੀ ਚੰਗੀ ਹੈ ਨਾ।
ਵਧੀਆ ਜੀ।
ਠੀਕ ਹੈ ਬਾਈ। ਤੇ ਕਿੰਨਾ ਹੁਣ ਦੁੱਧ ਜਾਂ ਬੋਲਾ ਰੈਡੀ?
ਇਹ ਦਸ ਕਿਲੋ ਬੋਲਾ ਜੀ।
ਨੈਟ ਤਿਆਰ ਆ ਬਾਈ।
ਹਾਂਜੀ, ਚਬਾਈ ਵਧੀਆ ਜੀ, ਚੰਗੀ ਥਣ ਵਧੀਆ ਜੀ।
ਚਵਾਈ ਕਿਵੇਂ? ਥਣ ਬਹੁਤ ਚੰਗਾ ਹਨਾ, ਚਵਾਈ ਚੰਗੀ ਆ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਧਾਰਾ ਮਾਰਦੇ ਬਈ, ਕੋਈ ਚੱਕਰ ਨਹੀਂ।
ਚਬਾਈ ਦਾ ਧਾਰਾ ਮਾਰ ਦਿੰਦੇ ਜੀ।
ਆਰਡਰ ਕਮਾਲ ਦਾ।
ਇਹ ਲਓ ਜੀ,
ਦਸ ਲੀਟਰ ਦੁੱਧ ਬਾਈ ਕਹਿੰਦਾ ਨੈਟ ਤੇ ਆ। ਚੋਣ ਚੰਗਾ ਲੱਗਿਆ ਨਾ।
ਪੂਰਾ ਵਧੀਆ ਜੀ,
ਲੈ ਬਾਈ ਚਵਾਈ ਚਵਾਈ ਫੁੱਲ ਚੰਗੀ ਹੈ, ਕਿਆ ਬਾਤ ਆ। ਚੋਣ ਬੜਾ ਚੰਗਾ ਯਾਰ ਹਨਾ।
ਵਧੀਆ ਜੀ। ਇਹ ਤਾਂ ਕਸਮਾ ਚ ਆ ਕੇ ਹੋਰ ਚਾਹੇ।
ਠੀਕ ਹੂੰ ਸਹੀ ਗੱਲ ਆ। ਬਾਕੀ ਜਦੋਂ ਪਸਮਾ ਕਰ ਲੈਣ ਪੂਰੀ ਵਧੀਆ ਧਾਰ ਆਉਂਦੀ।
ਇੱਕ ਜੀ ਇਹਦੇ ਨਹੁੰ ਲਹਾਏ ਵੇ ਆਪਣੇ, ਥੋੜਾ ਜਿਹਾ ਉਹ ਨਹੁੰਆਂ ਦਾ ਉਹ ਕਰਦੀ ਹੈ ਮਾੜਾ ਜਿਹਾ, ਆਪਾਂ ਲਹਾ ਤੇ ਸੀ ਜੀ।
ਅੱਛਾ ਠੀਕ ਆ,
ਇੱਕ ਆ ਗਿੱਟੇ ਤੇ ਉਹ, ਇਹਦਾ ਕੋਈ ਦੁੱਖ ਨਹੀਂ ਮੰਨਦੀ ਜੀ।
ਪੌਰੀ ਜੀ ਆ ਨਾ।
ਹਾਂ, ਇਹਦਾ ਕੋਈ ਦੁੱਖ ਨਹੀਂ ਮੰਨਦੀ ਹੈਗੀ,
ਠੀਕ ਆ, ਗਿੱਟੇ ਤੇ ਬਈ ਪੌਰੀ ਜੀ ਆ। ਇੱਕ ਬਾਈ ਕਹਿੰਦਾ ਨੇ ਨੌ ਲਹਾ ਤੇ ਤੋਰ ਦੇ ਬਈ ਮਾੜੀ ਜੀ।
ਦੁੱਖ ਨਹੀਂ ਮੰਨਦੀ ਜੀ ਇਹਦਾ।
ਬੱਚਾ ਮਗਰ ਵੱਛੀ, ਸੂਈ ਸਵਾਈ, ਧਾਰਾਂ ਧੂਰਾਂ ਚੰਗੀਆਂ ਆ। ਦੁੱਧ ਵੀ ਬਾਈ ਨੇ ਦੱਸਿਆ ਵੀ ਦਸ ਲੀਟਰ ਜਿਹੜਾ ਬੋਲਾ ਹਾਜ਼ਰ ਆ ਬਾਈ। ਕੱਦ ਵਿੱਡ ਚੰਗਾ, ਗਰਮੀ ਘੱਟ ਮੈਨੂੰ ਫੈਂਡ ਆ ਜਿਹੜੀ ਚੰਗੀ ਹੋਈ। ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਤੀਹ ਹਜ਼ਾਰ ਆ ਜੀ, ਮਾਨ ਤਾਨ ਹੋ ਜੂ ਜੀ।
ਮਾਨਤਾਨ ਹੋ ਜੂ। ਤੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਤਾਂ ਆਪਾਂ ਤਾਂ ਲਿਆਂਦੀ ਹੈ ਜੀ, ਕੋਈ ਪਤਾ ਨਹੀਂ ਮਾਲਕਾਂ ਦੇ ਕਹਿਣੇ ਮੈਂ ਤਾਂ ਚਾਰ ਪੰਜ ਮਹੀਨੇ ਜੀ ਹੋ ਗਏ ਹੋਣਗੇ।
ਅੱਛਾ, ਤੇ ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ ਸੀਗਾ ਬਾਰਾਂ ਕਿਲੋ ਜੀ, ਅੱਜ ਇਹ ਹੀਟ ਚ ਆਈ ਵੀ ਹੈਗੀ, ਯਾਨੀ ਕਿ ਦਸ ਗਿਆਰਾਂ ਕਿਲੋ ਹਜੇ ਵੀ ਹੈਗਾ ਜਿਹੜਾ ਤੋਲ ਕੇ ਲੈ ਕੇ ਜਾਣ ਵਾਲਾ ਜੀ।
ਅੱਛਾ ਠੀਕ।
ਚਬਾਈ ਹੋਈ ਵੀ ਹੈ ਜੀ।
ਕੱਦ ਬਹੁਤ ਆ ਯਾਰ ਹਨਾ, ਬਰਾਬਰ ਖੜੇ ਬਈ ਯਾਰ।
ਹਾਂਜੀ, ਕੱਦ ਬਹੁਤ ਆ ਜੀ, ਫਾਰਮ ਵਾਲੀ ਵਹਿੜ ਆ ਜੀ।
ਕੱਦ ਲੈ ਪੂਰਾ ਫਾਰਮ ਵਾਲੀ ਬੈੜ ਆ ਤੇ ਥਣ ਲੇਵਾ ਚੰਗਾ ਬਈ, ਨੇੜ ਤੋਂ ਚੈੱਕ ਕਰ ਲਓ।
ਛੱਜਰ ਦਾ ਪੈਂਤੀ ਕਿਲੋ ਦਾ ਰਿਕਾਰਡ ਆ ਜੀ ਇਹਦਾ।
ਚਵਾਈ ਕਿਵੇਂ ਆ?
ਪੂਰੀ ਚੰਗੀ ਹੈ ਜੀ, ਧਾਰਾਂ ਮਾਰ ਦਿੰਦੇ
ਮਾਰਦੇ ਬਾਈ ਕੋਈ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣਾ। ਚਵਾਈ ਚਵਾਈ ਪੂਰੀ ਚੰਗੀ ਆ, ਠੰਡੀ ਸੀ ਲਾਣ, ਕਹਿੰਦੀ ਕੁਛ ਨਹੀਂ ਲੈ, ਜਿਵੇਂ ਮਰਜ਼ੀ ਕੋਈ ਚੱਲ।
ਵਾਧੂ ਜੀ। ਲਓ ਜੀ,
ਚੋਣ ਬੜਾ ਚੰਗਾ ਯਾਰ ਹਨਾ, ਕਿਆ ਬਾਤ ਆ ਬਾਈ।
ਪੂਰਾ ਵਧੀਆ ਜੀ। ਲਓ ਜੀ,
ਲੈ ਚੋਣ ਜਾਣ ਬੜਾ ਚੰਗਾ, ਗੱਭਣ ਗੁੱਭਣ ਰਹਿ ਗਈ ਬਈ, ਚੰਗੇ ਰੁਪਈਏ ਵਟਾਊਗੀ। ਫੁੱਲ ਕੱਦ ਬੈਠ ਤੇ ਰਾਜੀ ਰੂਜੀ ਫੁੱਲ ਆ, ਥਣ ਬਹੁਤ ਚੰਗਾ, ਚਵਾਈ ਚੰਗੀ ਆ, ਠੰਡੀ ਸੀਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਤੀਹ ਹੈ ਜੀ।
ਤੀਹ ਹਜ਼ਾਰ ਰੁਪਏ।
ਹਾਂਜੀ, ਮਾਨ ਤਾਨ ਹੋ ਜੂ ਜੀ।
ਮਾਨਤਾਨ ਹੋ ਜੂ। ਠੀਕ ਆ, ਤੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਯਾਦ ਬਰੀਡ ਚੰਗੀ ਆ, ਮੈਂ ਕਹਿੰਦਾ ਬਈ ਹਾਥੀ ਵਰਗੀ ਪਈ ਆ ਹਨਾ। ਸਹੀ ਅੱਲਾ ਰਾਜੀ ਰੂਜੀ ਫੁੱਲ।
ਜੇ ਰਹਿ ਰੂ ਜਾਵੇ ਜੀ ਟੀਕਾ ਭਰਾ ਕੇ ਤਾਂ ਵਧੀਆ ਰੁਪਈਏ ਦੇ ਲੱਖ ਤੋਂ ਬਾਹਰ ਵਾਲੀ ਹੈ ਜੀ।
ਹਾਂ ਬਈ ਚੰਗੇ ਰੁਪਈਏ ਵਟਾਊਗੀ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।